ਕੌਡੀ ਇੱਕ ਕਰੰਸੀ ਹੋਵੇਗੀ, ਜਾਂ ਜਿਵੇਂ ਅੱਜ ਅਸੀਂ ਰੁਪਏ ਜਾਂ ਡਾਲਰਾਂ ਨੂੰ ਵਰਤੋਂ ਦੇ ਵਿੱਚ ਲੈਂਦੇ ਹਾਂ, ਉਵੇਂ ਹੀ ਕਿਸੇ ਸਮੇਂ ਕੌਡੀ ਹੋਇਆ ਕਰਦੀ ਸੀ। ਪਰ ਇਹ ਤੈਅ ਕਿਸ ਨੇ ਕੀਤਾ ਵੀ ਕੌਡੀ ਇੱਕ ਕਰੰਸੀ ਹੋਵੇਗੀ? ਤੇ ਜਾਂ ਫਿਰ ਆਮ ਅਨਪੜ੍ਹ ਤੇ ਪਿੰਡਾਂ ਦੇ ਲੋਕ, ਜਿਹੜੇ ਕਿ ਕਦੇ ਪਿੰਡਾਂ ਤੋਂ ਵੀ ਬਾਹਰ ਨਹੀਂ ਸੀ ਗਏ, ਉਹਨਾਂ ਨੇ ਕਿਵੇਂ ਮੰਨ ਲਿਆ ਵੀ ਕੌਡੀ ਇੱਕ ਕਰੰਸੀ ਹੋਵੇਗੀ? ਕਿਉਂਕਿ ਕੌਡੀ ਨਾ ਤਾਂ ਖਾਣ ਦੇ ਕੰਮ ਆਉਂਦੀ ਹੈ ਤੇ ਨਾ ਹੀ ਵਰਤਣ ਦੇ, ਤਾਂ ਫਿਰ ਇਹ ਦੁਨੀਆ 'ਚ ਲੈਣ ਦੇਣ ਦੇ ਕਰਨ ਦੀ ਕਰੰਸੀ ਕਿਵੇਂ ਬਣ ਗਈ? ਤੇ ਜਾਂ ਫਿਰ ਕੀ ਕੌਡੀ ਤੋਂ ਪਹਿਲਾਂ ਵੀ ਕੋਈ ਕਰੰਸੀ ਹੁੰਦੀ ਸੀ? ਜੁੜੇ ਰਹੋ, ਦੱਸਾਂਗੇ ਬਾਰਟਰ ਸਿਸਟਮ ਤੋਂ ਕੌਡੀ ਤੱਕ ਤੇ ਕੌਡੀ ਤੋਂ ਇਲੈਕਟ੍ਰੋਨਿਕ ਕਰੰਸੀ ਤੱਕ, ਤੇ ਨਾਲ ਹੀ ਇਸ ਵਕਤ ਦੁਨੀਆ ਦੇ ਵਿੱਚ ਟੋਟਲ ਕਿੰਨਾ ਪੈਸਾ ਮੌਜੂਦ ਹੈ। ਕਰੰਸੀ ਦੀ ਕਹਾਣੀ ਸ਼ੁਰੂ ਹੁੰਦੀ ਹੈ ਅੱਜ ਤੋਂ 10,000 ਸਾਲ ਪਹਿਲਾਂ ਤੋਂ, ਜਦੋਂ ਇਨਸਾਨ ਦੀ ਜ਼ਰੂਰਤ ਸਿਰਫ ਸ਼ਿਕਾਰ ਕਰਨਾ ਤੇ ਢਿੱਡ ਭਰਨਾ ਹੀ ਸੀ ਤੇ ਕੋਈ ਖੇਤੀ ਤੱਕ ਵੀ ਨਹੀਂ ਸੀ ਕਰਦਾ। ਪਰ ਉਸ ਸਮੇਂ ਵੀ ਇੱਕ ਸਮੂਹ ਹੋਇਆ ਕਰਦਾ ਸੀ, ਜਿਹੜਾ ਲੋਕਾਂ ਨੂੰ ਸ਼ਿਕਾਰ ਕਰਨ ਲਈ ਹਥਿਆਰ ਬਣਾ ਕੇ ਦਿੰਦਾ ਸੀ ਤੇ ਉਹਨਾਂ ਤੋਂ ਖਾਣਾ ਲੈ ਲਿਆ ਕਰਦਾ ਸੀ। ਇਸ ਤੋਂ 2000 ਸਾਲ ਬਾਅਦ, ਜਾਣੀ ਅੱਜ ਤੋਂ 8000 ਸਾਲ ਬਾਅਦ, ਇਨਸਾਨਾਂ ਨੇ ਪਹਿਲੀ ਵਾਰ ਖੇਤੀ ਕਰਨੀ ਸ਼ੁਰੂ ਕੀਤੀ। ਇਸੇ ਤੋਂ ਬਾਅਦ ਭਾਂਡੇ, ਹਥਿਆਰ, ਔਜ਼ਾਰ, ਕੱਤਣ ਬੁਣਨ ਤੇ ਪਸ਼ੂ ਪਾਲਣ ਵਰਗੀਆਂ ਚੀਜ਼ਾਂ ਦੀ ਸ਼ੁਰੂਆਤ ਹੋਈ। ਤੇ ਇਸੇ ਸਮੇਂ ਦੇ ਦੌਰਾਨ ਮੈਸੋਪੋਟਾਮੀਆ ਦੇ ਲੋਕਾਂ ਨੇ ਬਾਰਟਰ ਸਿਸਟਮ ਦੀ ਸ਼ੁਰੂਆਤ ਕੀਤੀ ਸੀ। ਇਸ ਸਿਸਟਮ ਦੇ ਤਹਿਤ ਕੋਈ ਵੀ ਇਨਸਾਨ ਕਿਸੇ ਵਸਤੂ ਦੇ ਬਦਲੇ ਦੂਸਰੀ ਵਸਤੂ ਲੈ ਸਕਦਾ ਸੀ। ਜਿਵੇਂ ਤੁਹਾਡੇ ਕੋਲ ਕਣਕ ਮੌਜੂਦ ਹੈ ਤੇ ਤੁਹਾਨੂੰ ਮੱਛੀ ਚਾਹੀਦੀ ਹੈ, ਤਾਂ ਤੁਸੀਂ ਕਣਕ ਦੇ ਕੇ ਮੱਛੀ ਲੈ ਸਕਦੇ ਸੀ, ਤੇ ਇਸੇ ਤਰ੍ਹਾਂ ਹੋਰ ਚੀਜ਼ਾਂ ਦਾ ਵੀ ਬਟਵਾਰਾ ਕੀਤਾ ਜਾਂਦਾ ਸੀ ਤੇ ਇਸੇ ਨੂੰ ਬਾਰਟਰ ਸਿਸਟਮ ਕਿਹਾ ਜਾਂਦਾ ਹੈ। ਪਰ ਬਾਰਟਰ ਸਿਸਟਮ ਦੇ ਵਿੱਚ ਕੁਝ ਪ੍ਰੋਬਲਮ ਵੀ ਸੀ। ਤੁਹਾਨੂੰ ਪਹਿਲਾਂ ਅਜਿਹਾ ਇਨਸਾਨ ਭਾਲਣਾ ਪੈਂਦਾ ਸੀ ਜਿਸ ਨੂੰ ਉਸ ਚੀਜ਼ ਦੀ ਜ਼ਰੂਰਤ ਹੋਵੇ ਜੋ ਤੁਹਾਡੇ ਕੋਲ ਹੈ ਤੇ ਉਸ ਦੇ ਕੋਲ ਉਹ ਚੀਜ਼ ਹੋਵੇ ਜੋ ਤੁਹਾਨੂੰ ਚਾਹੀਦੀ ਹੈ। ਤੇ ਬਾਰਟਰ ਸਿਸਟਮ ਵਿੱਚ ਮੌਜੂਦ ਇਹਨਾਂ ਕਮੀਆਂ ਦੇ ਕਾਰਨ ਹੀ ਕਮੋਡਿਟੀ ਮਨੀ ਦੀ ਸ਼ੁਰੂਆਤ ਹੋਈ। ਇਸ ਦੀ ਅਸਲ ਸ਼ੁਰੂਆਤ ਦਾ ਪਤਾ ਨਹੀਂ, ਪਰ ਮੰਨਿਆ ਜਾਂਦਾ ਵੀ ਕਮੋਡਿਟੀ ਮਨੀ ਦੀ ਸ਼ੁਰੂਆਤ 4 ਤੋਂ 5000 ਸਾਲ ਪਹਿਲਾਂ ਹੋਈ ਸੀ। ਇਸ ਵਿੱਚ ਕੁਝ ਖਾਸ ਚੀਜ਼ਾਂ ਜਿਵੇਂ ਉੱਨ, ਚਾਂਦੀ ਨੂੰ ਇੱਕ ਕਰੰਸੀ ਮੰਨਿਆ ਗਿਆ ਸੀ। ਇਸ ਤੋਂ ਇਲਾਵਾ ਐਰੋਹੈਡ, ਚੌਲ ਤੇ ਗੋਲਡ ਨੂੰ ਵੀ ਇਸ ਅੰਦਰ ਹੀ ਮੰਨਿਆ ਜਾਂਦਾ ਸੀ। ਇਹ ਅੱਜ ਵੀ ਜਾਪਾਨ ਦੇ ਕਰੰਸੀ ਮਿਊਜ਼ੀਅਮ ਵਿੱਚ ਰੱਖੇ ਹੋਏ ਨੇ। ਇਹਨਾਂ ਚੀਜ਼ਾਂ ਨੂੰ ਮਾਪਣ ਲਈ ਇੱਕ ਖਾਸ ਸਾਈਜ਼ ਦੇ ਕਟੋਰੇ ਬਣਾਏ ਗਏ ਸੀ। ਕੋਈ ਇਨਸਾਨ ਕਿਸੇ ਨੂੰ 10 ਕਟੋਰੇ ਦੇ ਕੇ ਮਜ਼ਦੂਰੀ ਕਰਵਾ ਸਕਦਾ ਸੀ। ਪੰਜ ਕਟੋਰੇ ਦੇ ਵਿੱਚ ਜੁੱਤੇ ਆ ਜਾਂਦੇ ਸੀ ਤੇ ਤਿੰਨ ਕਟੋਰੇ ਜੌਂ ਦੇ ਵਿੱਚ ਚਮੜਾ ਖਰੀਦਿਆ ਜਾ ਸਕਦਾ ਸੀ। ਜਿੱਥੇ ਜੌਂ ਵਗੈਰਾ ਨਹੀਂ ਸੀ ਹੁੰਦੇ, ਉੱਥੇ ਜਾਨਵਰਾਂ ਨੂੰ ਵੀ ਕਮੋਡਿਟੀ ਮਨੀ ਦੇ ਤੌਰ ਤੇ ਮੰਨਿਆ ਜਾਂਦਾ ਸੀ। ਦੁਨੀਆ ਅੰਦਰ ਵਪਾਰ ਵਧਣ ਲੱਗਿਆ ਤਾਂ ਕਮੋਡਿਟੀ ਮਨੀ ਨੂੰ ਲਿਜਾਣਾ ਤੇ ਲਿਆਉਣਾ ਔਖਾ ਹੋ ਗਿਆ ਤੇ ਹਰੇਕ ਜਗ੍ਹਾ ਇਸ ਦਾ ਰੂਪ ਵੀ ਅਲੱਗ-ਅਲੱਗ ਸੀ। ਇਸ ਤੋਂ ਬਾਅਦ ਸਭ ਤੋਂ ਪਹਿਲਾਂ 1200 ਈਸਾ ਪੂਰਵ, ਜਾਣੀ ਲਗਭਗ ਅੱਜ ਤੋਂ 2200 ਸਾਲ ਪਹਿਲਾਂ, ਚੀਨ ਨੇ ਕੌਡੀਆਂ ਨੂੰ ਕਰੰਸੀ ਦੇ ਤੌਰ ਤੇ ਮਾਨਤਾ ਦਿੱਤੀ। ਦੁਨੀਆ ਵਿੱਚ ਇਹ ਪਹਿਲੀ ਵਾਰ ਸੀ ਜਦੋਂ ਕਿਸੇ ਖਾਸ ਚੀਜ਼ ਨੂੰ ਕਰੰਸੀ ਦੇ ਤੌਰ ਤੇ ਵਰਤਿਆ ਜਾਣਾ ਸ਼ੁਰੂ ਕੀਤਾ ਗਿਆ। ਬੇਸ਼ੱਕ ਕੌਡੀ ਦੀ ਖੁਦ ਦੀ ਕੋਈ ਕੀਮਤ ਨਹੀਂ ਸੀ, ਮਤਲਬ ਨਾ ਇਸ ਦੇ ਕੱਪੜੇ ਬਣ ਸਕਦੇ ਸੀ ਤੇ ਨਾ ਹੀ ਇਸ ਨੂੰ ਖਾਧਾ ਜਾ ਸਕਦਾ ਸੀ, ਫਿਰ ਵੀ ਇਸ ਨੂੰ ਕਰੰਸੀ ਦੇ ਤੌਰ ਤੇ ਵਰਤਿਆ ਜਾਣ ਲੱਗਿਆ। ਇਸ ਤੋਂ ਬਾਅਦ ਸਦੀਆਂ ਤੱਕ ਕੌਡੀ ਨੂੰ ਅਫਰੀਕਾ, ਦੱਖਣੀ ਏਸ਼ੀਆ ਦਾ ਕਰੰਸੀ ਦੇ ਰੂਪ 'ਚ ਮੰਨਿਆ ਜਾਂਦਾ ਰਿਹਾ। ਅੰਗਰੇਜ਼ੀ ਸ਼ਾਸਨ ਕਾਲ ਦੌਰਾਨ 20ਵੀਂ ਸਦੀ ਤੱਕ ਯੁਗਾਂਡਾ 'ਚ ਕਰ ਦਾ ਭੁਗਤਾਨ ਕੌਡੀਆਂ ਨਾਲ ਹੀ ਕੀਤਾ ਜਾਂਦਾ ਸੀ। ਇਸ ਤੋਂ ਇਲਾਵਾ ਭਾਰਤ ਅੰਦਰ ਵੀ ਕੌਡੀਆਂ ਲੈਣ ਦੇਣ ਕਰਨ ਲਈ ਕਰੰਸੀ ਦੇ ਰੂਪ ਵਿੱਚ ਲੰਬਾ ਸਮਾਂ ਵਰਤੀਆਂ ਜਾਂਦੀਆਂ ਰਹੀਆਂ, ਪਰ ਬਾਅਦ ਦੇ ਵਿੱਚ ਈਸਟ ਇੰਡੀਆ ਕੰਪਨੀ ਨੇ ਇਸ ਨੂੰ ਬੰਦ ਕਰ ਦਿੱਤਾ ਸੀ ਤੇ ਅੱਜ ਵੀ ਤੁਹਾਨੂੰ ਪੰਜਾਬ ਦੇ ਕਈ ਘਰਾਂ 'ਚ ਕੌਡੀਆਂ ਮਿਲ ਜਾਣਗੀਆਂ। ਤੇ ਅੱਜ ਤੋਂ 600 ਈਸਾ ਪੂਰਬ, ਜਾਣੀ ਅੱਜ ਤੋਂ 2600 ਸਾਲ ਪਹਿਲਾਂ ਸਿੱਕਿਆਂ ਦੀ ਸ਼ੁਰੂਆਤ ਕਰੰਸੀ ਦੇ ਰੂਪ ਵਿੱਚ ਹੋ ਗਈ ਸੀ, ਪਰ ਕੌਡੀਆਂ ਵੀ ਇਸ ਦੇ ਨਾਲ ਹੀ ਪ੍ਰਚਲਨ 'ਚ ਰਹੀਆਂ। ਸਭ ਤੋਂ ਪਹਿਲਾਂ ਤੁਰਕੀ ਦੇ ਸ਼ਾਸਕ ਨੇ ਸਿੱਕਿਆਂ ਨੂੰ 2600 ਸਾਲ ਪਹਿਲਾਂ ਕਰੰਸੀ ਦੇ ਰੂਪ ਵਿੱਚ ਮਾਨਤਾ ਦਿੱਤੀ ਤੇ ਇਹਨਾਂ ਸਿੱਕਿਆਂ ਨੂੰ ਲੀਡੀਅਨ ਸਟੇਟਰ ਕਿਹਾ ਜਾਂਦਾ ਸੀ। ਇਸ ਨੂੰ ਦੁਨੀਆ ਦੀ ਪਹਿਲੀ ਅਧਿਕਾਰਤ ਕਰੰਸੀ ਮੰਨਿਆ ਜਾਂਦਾ ਹੈ। ਇਹਨਾਂ ਸਿੱਕਿਆਂ ਨੂੰ ਚਾਂਦੀ ਤੇ ਸੋਨੇ ਦੇ ਮਿਸ਼ਰਣ ਨਾਲ ਬਣਾਇਆ ਜਾਂਦਾ ਸੀ। ਸਿੱਕਿਆਂ ਉੱਤੇ ਜਾਨਵਰਾਂ ਦੀਆਂ ਤਸਵੀਰਾਂ ਵਾਲੀਆਂ ਮੋਹਰਾਂ ਵੀ ਲਗਾਈਆਂ ਜਾਂਦੀਆਂ ਸੀ। ਜਾਨਵਰਾਂ ਦੀ ਤਸਵੀਰ ਤੇ ਹੀ ਇੱਕ ਸਿੱਕੇ ਦੀ ਵੈਲਿਊ ਦਾ ਪਤਾ ਲੱਗਦਾ ਸੀ। ਮਸਲਨ ਤੁਸੀਂ ਇੱਕ ਘੋੜਾ ਖਰੀਦਣਾ ਤਾਂ ਇਸ ਦੀ ਕੀਮਤ ਸੀ ਇੱਕ ਉੱਲੂ ਤੇ ਸੱਪ ਵਾਲਾ ਸਿੱਕਾ। ਲੀਡੀਆ ਤੇ ਚੀਨ ਤੋਂ ਇਲਾਵਾ ਭਾਰਤ ਉਹਨਾਂ ਚੁਣਿੰਦਾ ਦੇਸ਼ਾਂ ਵਿੱਚੋਂ ਇੱਕ ਸੀ ਜਿਸ ਨੇ ਸਭ ਤੋਂ ਪਹਿਲਾਂ ਕਰੰਸੀ ਦੇ ਤੌਰ ਤੇ ਸਿੱਕੇ ਜਾਰੀ ਕੀਤੇ। ਭਾਰਤ ਵਿੱਚ ਸਿੱਕੇ ਸਭ ਤੋਂ ਪਹਿਲਾਂ 2000 ਤੋਂ 2200 ਸਾਲ ਪਹਿਲਾਂ ਚੱਲਣ ਵਿੱਚ ਆਏ ਸੀ। ਇਹਨਾਂ ਸਿੱਕਿਆਂ ਨੂੰ ਪਣ, ਪੁਰਾਣ ਤੇ ਕੁਰਾਸ਼ਨ ਕਿਹਾ ਜਾਂਦਾ ਸੀ, ਜਿਹੜੇ ਕਿ ਆਮ ਤੌਰ ਤੇ ਚਾਂਦੀ ਦੇ ਬਣੇ ਹੁੰਦੇ ਸੀ। ਇੱਕ ਕਥਾ ਦੇ ਮੁਤਾਬਕ ਇੱਕ ਜੋੜੀ ਬਲਦਾਂ ਦੀ ਕੀਮਤ 24 ਕਰਸ਼ਾਪਣ ਹੋਇਆ ਕਰਦੀ ਸੀ। ਇਸ ਤੋਂ ਬਾਅਦ ਟੰਕਾ ਤੇ ਜੀਤਲ ਦੀ ਸ਼ੁਰੂਆਤ ਹੋਈ। ਟੰਕਾ ਤੇ ਜੀਤਲ ਲੋਧੀ ਵੰਸ਼ ਦੇ ਦੁਆਰਾ ਬਣਾਏ ਗਏ ਸੀ। ਫਿਰ ਮੁਗਲਾਂ ਦੁਆਰਾ ਚੀਜ਼ਾਂ ਦੀ ਪੱਕੀ ਰਕਮ ਤੈਅ ਕੀਤੀ ਗਈ। ਇਸ ਤੋਂ ਬਾਅਦ 1540-45 ਦੇ ਦੌਰਾਨ ਸ਼ੇਰ ਸ਼ਾਹ ਸੂਰੀ ਨੇ ਰੁਪਏ ਦਾ ਪ੍ਰਯੋਗ ਕੀਤਾ। 11.5 ਗ੍ਰਾਮ ਦੇ ਸਿੱਕੇ ਸ਼ੇਰ ਸ਼ਾਹ ਸੂਰੀ ਦੇ ਦੁਆਰਾ ਜਾਰੀ ਕੀਤੇ ਗਏ। ਇਹਨਾਂ ਨੂੰ ਰੁਪਿਆ ਕਿਹਾ ਗਿਆ। 1857 ਚ ਅੰਗਰੇਜ਼ਾਂ ਨੇ ਵੀ ਰੁਪਏ ਨੂੰ ਅਧਿਕਾਰਤ ਕਰੰਸੀ ਦਾ ਦਰਜਾ ਦਿੱਤਾ। ਸਭ ਤੋਂ ਪਹਿਲਾਂ ਪੇਪਰ ਕਰੰਸੀ ਦੀ ਸ਼ੁਰੂਆਤ ਚੀਨੀਆਂ ਨੇ ਕੀਤੀ ਸੀ ਤੇ 1660 ਚ ਪਹਿਲੀ ਵਾਰ ਬੈਂਕ ਆਫ ਸਵੀਡਨ ਨੇ ਪਹਿਲਾ ਕਰੰਸੀ ਨੋਟ ਜਾਂ ਫਿਰ ਪੇਪਰ ਨੋਟ ਆ ਜਿਹੜਾ ਉਹ ਜਾਰੀ ਕੀਤਾ ਸੀ। ਇਸ ਤੋਂ ਬਾਅਦ ਭਾਰਤ ਅੰਦਰ ਕੁਈਨ ਵਿਕਟੋਰੀਆ ਦੀ ਤਸਵੀਰ ਨਾਲ 10, 20, 50 ਤੇ 1000 ਦੇ ਨੋਟ ਜਾਰੀ ਕੀਤੇ ਗਏ। 1935 ਚ ਰਿਜ਼ਰਵ ਬੈਂਕ ਦੀ ਸਥਾਪਨਾ ਕੀਤੀ ਗਈ। ਉਦੋਂ ਤੋਂ ਲੈ ਕੇ ਅੱਜ ਤੱਕ ਨੋਟ ਛਾਪਣ ਦਾ ਅਧਿਕਾਰ ਇਸੇ ਕੋਲ ਹੈ। 1969 ਦੇ ਵਿੱਚ ਮਹਾਤਮਾ ਗਾਂਧੀ ਦੇ 100ਵੇਂ ਜਨਮ ਦਿਨ ਤੇ ਪਹਿਲੀ ਵਾਰ ਉਹਨਾਂ ਦੀ ਤਸਵੀਰ ਆਈ ਤੇ ਉਹ ਹੁਣ ਤੱਕ ਜਾਰੀ ਹੈ ਇਹਨਾਂ ਨੋਟਾਂ ਦੇ ਉੱਤੇ। ਤੇ ਹੁਣ ਆਪਾਂ ਗੱਲ ਕਰਦੇ ਹਾਂ ਕਿ ਪੂਰੀ ਦੁਨੀਆ ਦੇ ਵਿੱਚ ਟੋਟਲ ਕਿੰਨਾ ਪੈਸਾ ਮੌਜੂਦ ਆ। CIA fact book ਦੇ ਮੁਤਾਬਕ ਪੂਰੀ ਦੁਨੀਆ 'ਚ ਇਸ ਵਕਤ 81 ਟ੍ਰਿਲੀਅਨ ਡਾਲਰ ਮੌਜੂਦ ਨੇ, ਪਰ ਪੂਰੀ ਦੁਨੀਆ ਦੇ ਟੋਟਲ ਸਿੱਕਿਆਂ ਤੇ ਨੋਟਾਂ ਜਿਹੜੇ ਛਪੇ ਹੋਏ ਨੇ, ਉਹਨਾਂ ਦੀ ਕੀਮਤ 5 ਟ੍ਰਿਲੀਅਨ ਡਾਲਰ ਹੈ। ਮਤਲਬ ਬਾਕੀ ਦਾ ਜਿੰਨਾ ਵੀ ਪੈਸਾ ਤੁਹਾਨੂੰ ਦਿਸਦਾ ਹੈ, ਇਹ ਸਿਰਫ ਸਾਡੇ ਕੰਪਿਊਟਰ ਸਰਵਰਸ ਦੇ ਅੰਦਰ ਮੌਜੂਦ ਹੈ। ਤੇ ਇਸ ਤੋਂ ਇਲਾਵਾ ਟੋਟਲ ਕਰੰਸੀ ਜੋ ਪੂਰੀ ਦੁਨੀਆ ਦੇ ਵਿੱਚ ਮੌਜੂਦ ਹੈ, ਉਸ ਦਾ ਟੋਟਲ ਅਮਾਉਂਟ ਹੈ 81 ਟ੍ਰਿਲੀਅਨ ਡਾਲਰ। ਇਸ ਤੋਂ ਵੀ ਚੌਂਕਾ ਦੇਣ ਵਾਲੀ ਗੱਲ ਹੈ ਵੀ ਪੂਰੀ ਦੁਨੀਆ ਦੇ ਉੱਤੇ 200 ਟ੍ਰਿਲੀਅਨ ਡਾਲਰਸ ਜਿੰਨਾ ਕਰਜ਼ ਮੌਜੂਦ ਹੈ, ਯਾਨੀ ਟੋਟਲ ਦੁਨੀਆ ਦੇ ਪੈਸੇ ਤੋਂ ਵੀ ਦੁੱਗਣਾ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇ ਤਾਂ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜ਼ਰੂਰ ਕਰ ਲਿਓ। ਅਸੀਂ ਅੱਗੇ ਵੀ ਤੁਹਾਡੇ ਲਈ ਅਜਿਹੀਆਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ ਤੁਹਾਡਾ ਇਹ ਵੀਡੀਓ ਦੇਖਣ ਦੇ ਲਈ। Thanks for watch. ਧੰਨਵਾਦ।